ਇੱਕ ਭੈਣ ਕਹਿੰਦੇ ਸੀਗੇ ਵੀ ਅਸੀਂ ਨਾ ਤੁਹਾਨੂੰ ਮਿਲਣ ਆਉਣਾ ਆ। ਉਹ ਸ਼ਾਇਦ ਉਹ ਅਮਰੀਕਾ ਤੋਂ ਵੀਡੀਓ ਦੇਖਦੇ ਆ। ਅਮਰੀਕਾ ਹੀ ਹੁੰਦਾ?
ਅਮਰੀਕਾ।
ਅਮਰੀਕਾ, ਅਮਰੀਕਾ ਤੋਂ ਵੀਡੀਓ ਦੇਖਦੇ ਆ।
ਅਮਰੀਕਾ ਤੋਂ।
ਅਮਰੀਕਾ, ਚਲੋ ਅਮਰੀਕਾ ਹੁੰਦਾ।
ਅਮਰੀਕਾ।
ਚਲੋ ਚਲੋ ਭੈਣੇ, ਦੱਸਿਓ ਜਰੂਰ ਵੀ ਤੁਹਾਡਾ ਅਮਰੀਕਾ ਹੁੰਦਾ ਜਾਂ ਅਮਰੀਕਾ ਹੁੰਦਾ ਜਾਂ ਅਮਰੀਕਾ ਹੁੰਦਾ।
ਅਮਰੀਕਾ।
ਚਲੋ ਸਾਡੇ ਲਈ ਤੇ ਭਾਈ ਪੰਜਾਬੀਆਂ ਲਈ ਅਮਰੀਕਾ ਹੀ ਹੁੰਦਾ ਹਨਾ।
ਅਮਰੀਕਾ।
ਹਟ ਜਾ ਪਰਮ, ਹਟਦਾ ਨਹੀਂ ਆ ਭੈਣੇ ਤੁਹਾਡਾ ਭਾਣਜਾ, ਦੇਖ ਲਓ। ਭੈਣ ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ ਮਿਲਣ ਆਉਣਾ ਆ ਤੇ ਸਾਡਾ ਪਿੰਡ ਭੈਣੇ ਮੁੰਡੀਆਂ ਨਹੀਂਗਾ, ਤੇ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਤੇ ਜ਼ਰੂਰ ਗੱਲ ਕਰ ਲਿਓ। ਇੰਸਟਾਗ੍ਰਾਮ ਆਪਣੀ ਆਈਡੀ ਹੈਗੀ ਆ ਜੁਝਾਰ ਵਲੌਗਸ, ਠੀਕ ਆ ਜੀ। ਉੱਥੇ ਜਾ ਕੇ ਫੋਲੋ ਕਰੋ ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਠੀਕ ਆ ਜੀ। ਹੈਲੋ ਹਾਈ ਭੇਜ ਦਿਓ ਤੇ ਉਸ ਤੋਂ ਬਾਅਦ ਲਿਖ ਦਿਓ, ਦੱਸ ਦਿਓ ਵੀ ਤੁਸੀਂ ਕੌਣ ਹੋ ਹਨਾ, ਤੇ ਫਿਰ ਮੈਂ ਤੁਹਾਡੇ ਨਾਲ ਗੱਲ ਜ਼ਰੂਰ ਕਰੂੰਗੀ, ਠੀਕ ਆ ਜੀ। ਤੇ ਉੱਥੇ ਤੁਹਾਨੂੰ ਮੈਂ ਆਪਣਾ ਨੰਬਰ ਵੀ ਦੇ ਦੂੰਗੀ ਤੇ ਮੈਂ ਆਪਦਾ ਸਾਰਾ ਐਡਰੈਸ ਵੀ ਦੱਸ ਦੂੰਗੀ। ਐਦਾਂ ਹੁਣ ਮੈਂ ਦੱਸੀ ਤਾਂ ਹੋਈ ਆ, ਵੀਡੀਓ ਦੋ ਤਿੰਨ ਵਾਰੀ ਪਾਈ ਹੋਈ ਆ ਵੀ ਸਾਡਾ ਪਿੰਡ ਕਿਹੜਾ ਆ, ਜ਼ਿਲ੍ਹਾ ਕਿਹੜਾ ਆ ਨਾ। ਜ਼ਿਲ੍ਹਾ ਲੁਧਿਆਣਾ ਹੀ ਆ, ਬਟ ਸਾਡਾ ਮੁੰਡੀਆਂ ਪਿੰਡ ਨਹੀਂ ਹੈਗਾ, ਸਾਡਾ ਮੁੰਡੀ ਗੋਤ ਆ, ਠੀਕ ਆ ਜੀ। ਸਰਨੇਮ ਆ ਸਾਡਾ ਮੁੰਡੀ। ਤੇ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਤੁਹਾਨੂੰ ਮਿਲਣ ਆਏ ਆ। ਹਾਂਜੀ ਜ਼ਰੂਰ ਜੀ, ਸਦਕੇ, ਮੋਸਟ welcome, ਜਦੋਂ ਮਰਜ਼ੀ ਆਓ। ਤੇ ਤੁਸੀਂ ਪਹਿਲਾਂ ਮੇਰੇ ਨਾਲ ਇੰਸਟਾਗ੍ਰਾਮ ਤੇ ਗੱਲ ਕਰ ਲਓ ਤੇ ਉਸ ਤੋਂ ਬਾਅਦ ਫਿਰ ਮੈਨੂੰ ਠੀਕ ਲੱਗੂਗਾ ਵੀ ਮੈਂ ਗੱਲ ਕਰਨੀ ਆ ਜਾਂ ਮੇਰੇ ਹਸਬੰਡ ਨੇ ਕਰਨੀ ਆ ਜਾਂ ਤੁਸੀਂ ਬੇਟੇ ਨਾਲ ਕਰਨੀ ਆ। ਇਹ ਨਹੀਂ ਹੈਗਾ ਵੀ ਉਹ ਇੰਸਟਾਗ੍ਰਾਮ ਮੇਰੇ ਕੋਲੇ ਚੱਲਦਾ ਆ, ਸਾਡੀ ਸਾਰੀ ਫੈਮਿਲੀ ਕੋਲੇ ਚੱਲਦਾ ਆ, ਠੀਕ ਆ ਜੀ। ਤੇ ਰੀਲਾਂ ਉੱਥੇ ਮੇਰੀਆਂ ਹੀ ਮਿਲਣਗੀਆਂ ਜਾਂ ਜੁਝਾਰ ਦੀਆਂ ਮਿਲਣਗੀਆਂ, ਹੋ ਸਕਦਾ ਇਹਨਾਂ ਦੀ ਵੀ ਹੋਵੇ ਨਾਲ, ਇੱਕ ਅੱਧੀ ਰੀਲ ਹੋਊਗੀ ਹਨਾ, ਉਹ ਹੈਗੀ ਆ।
ਹੈਗੀਆਂ ਨੇ ਰੀਲਾਂ।
ਇਹਨਾਂ ਵਾਲੀਆਂ ਤਾਂ ਪਾਪੂਲਰ ਨੇ ਤੇ ਮਿਲ ਜਾਣਗੀਆਂ ਤੁਹਾਨੂੰ ਉੱਥੇ। ਤੇ ਜੁਝਾਰ ਵਲੌਗਸ ਆਈਡੀ ਆ, ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਨੀ ਆ, ਤੇ ਜਰੂਰ ਜਾ ਕੇ ਉੱਥੇ ਤੁਸੀਂ ਮੈਸੇਜ ਕਰਿਓ, ਠੀਕ ਆ ਜੀ।
ਆਪਣੇ ਮਿੱਠੀ ਦੀਆਂ ਵੀ।
ਹਾਂ, ਉੱਥੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਫੋਲੋ ਕਰ ਲਓ ਤੇ ਫਿਰ ਮੈਂ ਤੁਹਾਨੂੰ ਉੱਥੇ ਆਪਣਾ ਫੋਨ ਨੰਬਰ ਦੇ ਦੂੰਗੀ ਤੇ ਫਿਰ ਆਪਾਂ ਗੱਲ ਕਰ ਲਾਂਗੇ, ਠੀਕ ਆ ਜੀ। ਸੰਤਰਾ ਗਲਾ ਪਹਿਲਾਂ ਖਰਾਬ ਆ ਠੰਡੇ ਠੰਡੇ। ਉੱਪਰੋਂ ਡਾਕਟਰ ਨੇ ਕਹਤਾ ਪਪੀਤਾ ਖਾਓ, ਪਪੀਤਾ ਪਿਓ, ਇੰਨਾ ਮੇਰੇ ਤੇ ਖਾਧਾ ਨਹੀਂ ਜਾਂਦਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟਸ ਜ਼ਰੂਰ ਕਰ ਦਿਓ ਤੇ ਹਾਈਪ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਠੀਕ ਆ ਜੀ।
ਤੇ ਅੱਜ ਆਪਣੇ ਸ਼ੈਫ ਆਏ ਹੋਏ ਨੇ, ਦੇਖ ਸਕਦੇ ਹੋ। ਆਪਾਂ ਅੱਜ ਇਟਾਲੀਅਨ ਸਬਜ਼ੀ ਬਣਾਵਾਂਗੇ, ਇਟਾਲੀਅਨ ਤੇ
ਬਣੂ ਇਟਾਲੀਅਨ ਸਬਜ਼ੀ, ਗਾਜਰਾਂ ਸਬਜ਼ੀ ਬਣਨੀ ਆ।
ਨਿਊ ਨਿਊ ਡਿਸ਼।
7 ਵਜੇ ਪਏ ਨੇ।
ਤੇ ਮੰਮੀ ਝੂਠ ਬੋਲਦੀ ਹੈ, ਇਟਾਲੀਅਨ ਡਿਸ਼ ਬਣਨੀ, ਐਕਚੁਅਲੀ ਸਾਡੇ ਘਰੇ।
ਚੱਲ ਫਿਰ ਬਣਾ ਲਾ, ਮੈਂ ਤਾਂ ਚੱਲੀ, ਮੈਂ ਤਾਂ ਇੱਥੇ ਬਹਿਨੀ ਆ, ਇੱਥੇ ਮੈਂ ਬਹਿ ਨਹੀਂ ਸਕਦੀ ਹੈਗੀ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਕੁਝ ਹੋਰ ਹੀ ਹੋ ਗਿਆ, ਚੱਲ ਇਦਾਂ ਹੀ ਸ਼ੁਰੂ ਕਰਦੇ ਆ ਦੁਬਾਰਾ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ 6:30 ਹੋ ਗਏ ਨੇ ਰਾਤ ਦੇ, ਹਨੇਰਾ ਹੋ ਗਿਆ ਰਾਤ ਦਾ ਪੂਰਾ ਬਾਹਰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹੁਣ ਅੱਜ 20 ਦਸੰਬਰ ਹੋ ਗਈ ਆ, ਬਹੁਤ ਜ਼ਿਆਦਾ ਧੁੰਦ ਪੈਂਦੀ ਆ।
ਲਾ ਰੋਟੀ ਪਕਾ ਕੇ ਲੋਕ ਖਾ ਕੇ ਵਿਹਲੇ ਹੋ ਗਏ ਆ, ਪਰ ਅਸੀਂ ਹਾਲੇ ਸਬਜ਼ੀ ਬਣਾਉਣੀ ਆ। ਹਾਲੇ ਸਾਡੇ ਘਰੇ ਆਲੂ ਕੱਟੇ ਜਾ ਰਹੇ ਨੇ। ਸਾਡਾ ਮਿਸਟਰ ਕੀ ਹੁੰਦਾ?
ਮਿਸਟਰ ਨਹੀਂ ਹੁੰਦਾ,
ਸਾਡੀ ਕੁੱਕੀ ਹੈ ਜਿਹੜੀ, ਕੁੱਕੀ, ਸਾਡਾ ਕੁੱਕ ਜਿਹੜਾ ਆ ਉਹ ਹੁਣ ਹਾਲੇ ਤੱਕ ਆਲੂ ਕੱਟਦਾ। ਹਾਂ।
ਸਾਡਾ ਨਵਾਂ ਕੁੱਕ ਭੱਜ ਗਿਆ ਤੇ ਪੁਰਾਣਾ ਆ ਗਿਆ।
ਮੈਨੂੰ ਲੱਗਦੀ ਹੈ ਠੰਡ। ਤੇ ਅੱਜ ਮੈਂ ਕੱਲ ਵੀ ਵੀਡੀਓ ਨਹੀਂ ਬਣਾਈ ਗੀ ਕੋਈ, ਪਰਸੋਂ ਵੀ ਨਹੀਂ ਸੀ ਬਣਾਈ।
ਖੁਸ਼ੀ ਤੋਂ ਅੱਕ ਦਾ।
ਹਾਂ, ਪਰਸੋਂ ਵੀ ਨਹੀਂ ਸੀ ਵੀਡੀਓ ਬਣਾਈ। ਜਿਹੜੀ ਤੁਹਾਡੇ ਨਾਲ ਕੱਲ ਵੀਡੀਓ ਸ਼ੇਅਰ ਕਰੀ ਆ, ਉਹ ਪਰਸੋਂ ਚੌਥੇ ਦੀ ਬਣੀ ਹੋਈ ਸੀਗੀ। ਮੈਂ ਉਹਦੇ ਵਿੱਚ ਦਿਨ ਹੀ ਦੱਸਿਆ ਸੀ ਤੁਹਾਨੂੰ, ਸ਼ਾਇਦ 17 ਤਰੀਕ ਦੀ ਵੀਡੀਓ ਬਣੀ ਹੋਈ ਸੀਗੀ। ਤੇ ਨਾ ਆਪਾਂ 18 ਨੂੰ ਬਣਾਈ, ਪਤਾ ਨਹੀਂ, ਮੈਨੂੰ ਨਹੀਂ ਪਤਾ ਹੈਗਾ ਹੁਣ।
18 ਨੂੰ ਨਹੀਂ ਬਣਾਈ, 2 ਦਿਨ।
ਆ ਜਾਣੀ 2-3 ਦਿਨ ਹੋ ਗਏ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ। ਜਿਹੜੀ ਤੁਹਾਡੇ ਨਾਲ ਸ਼ੇਅਰ ਕਰੀ ਨਾ, ਉਹੀ ਕਰ ਲਈ ਜਿਹੜੀ ਬਣੀ ਹੋਈ ਸੀਗੀ, ਹਨਾ। ਤੇ ਉਸ ਦਿਨ ਜਿਹੜੀ ਮੈਂ ਵੀਡੀਓ ਬਣਾਈ ਸੀਗੀ, ਜਿਹੜਾ ਉਹਨੂੰ ਕੀ ਆ ਉਹਦਾ ਨਾਂ ਸੀਗਾ, ਕੀ ਨਾਂ ਸੀ ਉਹਦਾ?
ਹਰਜਿੰਦਰ।
ਹਰਜਿੰਦਰ ਸਿੰਘ ਨੂੰ ਜਿੱਦਣ ਮੈਂ ਜਵਾਬ ਦਿੱਤਾ ਸੀ ਨਾ, ਮੈਂ ਉਦਣ ਦੀ ਵੀਡੀਓ ਬਣਾਈ ਹੋਈ ਆ। ਤੇ ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਈ ਕੋਈ। ਉਦਣ ਮੈਂ ਜਦ ਵੀਡੀਓ ਬਣਾਈ ਨਾ, ਤੇ ਮੈਂ ਆਈ ਸੀਗੀ ਬਾਹਰੋਂ ਗੋਹਾ ਪੱਥ ਕੇ, ਤੇ ਫਿਰ ਉਸ ਤੋਂ ਬਾਅਦ ਮੈਂ ਕੋਈ ਕੋਟੀ ਸਵੈਟਰ ਨਹੀਂ ਪਾਇਆ, ਕੋਈ ਜਰਾਬਾਂ ਨਹੀਂ ਪਾਈਆਂ, ਧਾਰਾਂ ਚੋਈਆਂ, ਪਸ਼ੂਆਂ ਦਾ ਸਾਰਾ ਕੰਮ ਕਰਿਆ। ਤੇ ਉਸ ਤੋਂ ਬਾਅਦ ਫਿਰ ਮੈਂ ਨਹਾ ਧੋ ਕੇ ਜਦੋਂ ਅੰਦਰ ਆਈ ਰਾਤ ਨੂੰ, ਮੈਨੂੰ ਪਈ ਪਈ ਨੂੰ ਕਾਂਬੇ ਦਾ ਬੁਖਾਰ ਚੜ ਗਿਆ, ਜਦ ਕਿ ਜਿਹੜਾ ਕਿ ਤੁਹਾਨੂੰ ਮੇਰੀ ਆਵਾਜ਼ ਤੋਂ ਵੀ ਪਤਾ ਲੱਗਦਾ ਹੋਣਾ, ਬਟ ਅੱਜ ਠੀਕ ਆ। ਤੇ ਮੈਨੂੰ ਬਹੁਤ ਜ਼ਿਆਦਾ ਕਾਂਬੇ ਦਾ ਬੁਖਾਰ ਚੜਿਆ ਤੇ ਨਾਲੇ ਮੇਰਾ ਬੀਪੀ ਹਾਈ, ਬੀਪੀ ਹਾਈ ਦਾ ਉਹਨੇ ਡੰਗਰ ਨੇ ਨਹੀਂ ਕਰਵਾਤਾ ਸੀਗਾ, ਡੰਗਰ ਜੇ ਨੇ। ਉਹਨੇ ਵੀਡੀਓ ਦੇ ਵਿੱਚ ਕਮੈਂਟ ਦੁਬਾਰਾ ਕਰਕੇ ਪਤਾ ਕੀ ਕਿਹਾ? ਕਹਿੰਦਾ ਗਧੇ ਨੇ ਦਿੱਤਾ ਨੂਣ, ਕਹਿੰਦਾ ਮੇਰਾ ਅੱਖ ਨਹੀਂ ਕੰਨ ਭੰਨਤਾ। ਅੱਖ ਭੰਨਤੀ ਹੁੰਦੀ ਹੈ ਪਹਿਲੀ ਗੱਲ ਤਾਂ ਤੈਨੂੰ ਮੈਂ ਦੱਸਦੀ ਹਾਂ ਹਨਾ। ਗਧੇ ਨੇ ਦਿੱਤਾ ਨੂਣ, ਕਹਿੰਦਾ ਮੇਰੀ ਅੱਖ ਭੰਨਤੀ, ਕੰਨ ਭੰਨਤਾ ਨਹੀਂ ਹੁੰਦਾ। ਗਧਾ ਹੋਏਗਾ ਤੂੰ ਜਿਹੜਾ ਤੂੰ ਮੇਰੀ ਵੀਡੀਓ ਤੇ ਆ ਕੇ ਕਮੈਂਟ ਕਰਦਾ। ਸਾਨੂੰ ਗਧਾ ਕਹਿਣ ਵਾਲਾ ਕੌਣ ਹੁੰਦਾ ਤੂੰ? ਦੱਸੀ ਤਾਂ ਤੈਨੂੰ ਕਿਹਨੇ ਹੱਕ ਦਿੱਤਾ ਹੈ ਸਾਨੂੰ ਆ ਕੇ ਬੋਲਣ ਦਾ, ਹਨਾ? ਇਹ ਮੇਰਾ ਚੈਨਲ ਆ, ਮੇਰਾ ਘਰ ਆ, ਤੂੰ ਮੇਰੇ ਘਰੇ ਆ ਕੇ ਮੈਨੂੰ ਇਹ ਬੋਲਦਾ ਹੈ। ਫੇਰ ਉੱਤੇ ਜੀ ਪਤਾ ਕੀ ਕਹਿੰਦਾ? ਕਹਿੰਦਾ ਹੁਣ ਕਹਿੰਦਾ ਰੋਜ਼ ਨਾ ਵੀਡੀਓ ਦੇ ਵਿੱਚ ਕਿਹੋ ਵੀ ਇੱਕ ਕੋਈ ਹੁੰਦਾ ਸੀ ਕਮੈਂਟ ਕਰਦਾ ਹੁੰਦਾ ਸੀ, ਉਹ ਹੁਣ ਡਰ ਗਿਆ ਜਾਂ ਕੁਝ ਹੋਰ। ਜਦ ਮੇਰੀ ਇੱਕ ਵੀਡੀਓ ਤੇ ਤੇਰੀ ਐਡੀ ਚੀਕ ਪੈ ਗਈ, ਤੇਰੇ ਚਾਰੇ ਪਾਸੇ 'ਚ ਤੂੰ ਧੂਆਂ ਮਾਰ ਗਿਆ ਹੈ, ਫਿਰ ਤੂੰ ਕਿੰਨੇ ਦਿਨ ਕਮੈਂਟ ਕਰਦਾ ਰਿਹਾ ਤੂੰ ਉਹ ਵੀ ਸੋਚ, ਸੋਚ ਮਾੜਾ ਜਿਹਾ। ਫਿਰ ਸਾਰੇ ਭੈਣ ਭਰਾ ਵੀ ਕਹਿੰਦੇ ਨੇ ਵੀ ਚੱਲ ਛੱਡੋ ਹਨਾ, ਵੀ ਸਾਰੇ ਭੈਣ ਭਰਾਵਾਂ ਦਾ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਉਹਨੂੰ ਰਿਪਲਾਈ ਦਿੱਤਾ ਵੀ ਹੁਣ ਤੈਨੂੰ ਗਰਮਾ ਗਰਮ ਪ੍ਰਸ਼ਾਦ ਮਿਲ ਗਿਆ ਹਨਾ, ਕਿਉਂਕਿ ਦੇਣਾ ਜ਼ਰੂਰੀ ਵੀ ਸੀਗਾ। ਇੱਕ ਭੈਣ ਨੇ ਕਮੈਂਟਸ ਵੀ ਕੀਤਾ ਸੀ ਵੀ ਇਦਾਂ ਤਾਂ ਲੋਕ ਤੁਹਾਡੇ ਸਿਰ ਦੇ ਉੱਤੇ ਜੀ ਲੰਘਣ ਲੱਗ ਜਾਣਗੇ ਜਦੋਂ ਆਪਾਂ ਜਵਾਬ ਨਹੀਂ ਦਵਾਂਗੇ ਹਨਾ। ਤੇ ਮੈਂ ਉਹਨੂੰ ਬਹੁਤ ਦਿਨ ਦੇਖਿਆ, ਬਹੁਤ ਦਿਨ ਦੇਖਿਆ, ਉਹ ਹਟਿਆ ਨਹੀਂ, ਹਟਿਆ ਨਹੀਂ, ਤਾਂ ਕਰਕੇ ਮੈਂ ਜਵਾਬ ਦਿੱਤਾ ਸੀ ਉਹਨੂੰ। ਠੀਕ ਆ, ਮੇਰੇ ਤੋਂ ਮੈਂ ਕਦੇ ਕਿਸੇ ਨੂੰ ਕੁਝ ਕਹਿੰਦੀ ਨਹੀਂ ਹੁੰਦੀ ਤੇ ਪਹਿਲ ਮੈਂ ਕਦੇ ਵੀ ਨਹੀਂ ਕੀਤੀ। ਜਦੋਂ ਇੱਕ ਦੂਜ ਤੇ ਬੰਦਾ ਹਟੇ ਨਾ, ਤੀਜ ਮੈਂ ਛੱਡਦੀ ਨਹੀਂ ਹੁੰਦੀ ਹਨਾ।
ਤੇ ਉਹ ਹਟਿਆ ਨਹੀਂ, ਹਟਿਆ ਨਹੀਂ, ਪਤਾ ਨਹੀਂ ਤਾਂ ਕਿਸੇ ਦੇ ਪੈਸੇ ਦਿੱਤੇ ਹੋਏ ਆ ਉਹਨੂੰ। ਮੈਨੂੰ ਤਾਂ ਇਹੀ ਲੱਗਦਾ ਵੀ ਉਹਦੇ ਪੈਸੇ ਖਾਦੇ ਹੋਏ ਸੀਗੇ, ਉਹ ਤਾਂ ਬੋਲਦਾ ਸੀ ਆ ਕੇ। ਤੇ ਹੁਣ ਉਹ ਕਮੈਂਟਾਂ ਦੇ ਵਿੱਚ ਆ ਕੇ ਕਹਿੰਦਾ ਆਪਾਂ ਕੀ ਲੈਣਾ, ਜੋ ਹੁੰਦਾ ਹੋਈ ਜਾਵੇ। ਪਹਿਲਾਂ ਵੀ ਫਿਰ ਤੂੰ, ਪਹਿਲੀ ਗੱਲ ਤਾਂ ਉਹ ਕਹਿੰਦਾ ਮੈਨੂੰ ਕੋਈ ਸ਼ੌਂਕ ਨਹੀਂ ਤੁਹਾਡੀ ਵੀਡੀਓ ਦੇਖਣ ਦਾ। ਜੇ ਤੈਨੂੰ ਸ਼ੌਂਕ ਆ, ਤੂੰ ਤਾਂ ਵੀਡੀਓ ਦੇਖਦਾ ਤੇ ਤਾਂ ਕਮੈਂਟ ਕਰਦਾ, ਉਹ ਵੀ ਐਡਾ ਲੰਬਾ ਚੌੜਾ, ਠੀਕ ਆ? ਸ਼ੌਂਕ ਨੂੰ ਇਹ ਕਮੈਂਟ ਕਰਦਾ, ਤੈਨੂੰ ਸ਼ੌਂਕ ਪਿਆ ਹੋਇਆ, ਤੂੰ ਕਿਸੇ ਦੇ ਹੋਰ ਦੇ ਧੱਕੇ ਨਹੀਂ ਚੜਿਆ ਹੋਣਾ, ਤੂੰ ਮੇਰੇ ਧੱਕੇ ਚੜਿਆ, ਤਾਂ ਤੈਨੂੰ ਹੁਣ ਇਹ ਮਿਲ ਗਿਆ ਜਵਾਬ, ਠੀਕ ਆ? ਤੇ ਹੁਣ ਤਾਂ ਮੇਰੇ ਖਿਆਲ ਕੱਲ ਦਾ ਉਹਦਾ ਕੋਈ ਕਮੈਂਟ ਨਹੀਂ ਆਇਆ ਹੈਗਾ। ਤੇ ਆ ਉਹਨੂੰ ਮੈਂ ਜ਼ਰੂਰ ਦੱਸਣਾ ਸੀਗਾ ਵੀ ਗਧਾ ਤੂੰ ਆ, ਠੀਕ ਆ? ਦੂਜੇ ਨੂੰ ਕੁਝ ਵੀ ਬੋਲਣ ਤੋਂ ਪਹਿਲਾਂ ਹਜ਼ਾਰ ਵਾਰੀ ਸੋਚੋ। ਤੂੰ ਜਾਂਦਾ ਜਾਂਦਾ ਫੇਰ ਸਾਨੂੰ ਇਹ ਗਧੇ ਦੱਸਦਾ ਹੈ। ਤੂੰ ਕਹਿੰਦਾ ਮੈਂ ਨੇਕ ਸਲਾਹ ਦਿੱਤੀ, ਤੇਰੇ ਤੋਂ ਕਿਸੇ ਨੇ ਮੰਗੀ ਸੀ? ਮੈਂ ਤਾਂ ਉਹੀ ਨਾ ਮੰਗਾ ਕਦੇ ਕਿਸੇ ਦੀ ਸਲਾਹ, ਨਾ ਮੈਂ ਕਦੇ ਕਿਸੇ ਨੂੰ ਦਵਾਂ, ਨਾ ਮੈਂ ਕਦੇ ਕਿਸੇ ਤੋਂ ਸਲਾਹ ਮੰਗਾ। ਜੋ ਮੈਂ ਹੈਗੀ, ਜਿੱਦਾਂ ਦੀ ਹੈਗੀ, ਜਿੱਦਾਂ ਦੀ ਮੇਰੀ ਲਾਈਫ ਆ, ਮੈਂ ਉਦਾਂ ਹੀ ਜਿਉਣਾ ਚਾਹੁੰਦੀ ਆ। ਮੈਨੂੰ ਰੱਬ ਨੇ, ਆਹ ਦੇਖ ਲਓ, ਰੱਬ ਨੇ ਹੱਥ ਦਿੱਤੇ ਨੇ, ਮਿਹਨਤ ਕਰਕੇ ਖਾਣਾ ਸਿਖਾਇਆ। ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਕੀ ਕਿਹਾ ਵੀ ਕਿਰਤ ਕਰੋ, ਵੰਡ ਕੇ ਛਕੋ। ਆਪਾਂ ਕਿਰਤ ਕਰਦੇ ਆ, ਵੰਡ ਕੇ ਆਪਾਂ ਆਪਦੇ, ਜੋ ਅੱਗੇ ਦਾ ਹੁੰਦਾ ਸੀਗਾ ਲੋਕ ਰਲ ਮਿਲ ਕੇ ਖਾ ਲੈਂਦੇ ਸੀਗੇ, ਹੁਣ ਕੋਈ ਨਹੀਂ ਖਾਂਦਾ ਹੈਗਾ, ਆਪਾਂ ਆਪਦੀ ਫੈਮਿਲੀ 'ਚ ਤਾਂ ਖਾਂਦੇ ਹੀ ਆ, ਹਨਾ। ਤੇ ਚਲੋ ਬਥੇਰਾ ਉਹਨੂੰ ਮੈਂ ਭਾਸ਼ਣ ਦੇਤਾ, ਮੇਰਾ ਗਲਾ ਵੀ ਦਰਦ ਕਰਦਾ ਆ ਤੇ ਮੈਨੂੰ ਠੰਡ ਵੀ ਲੱਗਦੀ ਆ। ਤੇ ਇੱਥੇ ਅੱਗ ਰੱਖੀ ਹੋਈ ਸੀਗੀ ਇਹਨਾਂ ਨੇ, ਅੱਗ ਏਦਾਂ ਲਿਆ ਕੇ ਰੱਖੀ ਆ। ਸਾਡੇ ਨਾ ਹੀਟਰ ਸੀਗਾ, ਉਹ ਖਰਾਬ ਹੋ ਗਿਆ ਤੇ ਅਸੀਂ ਕਬਾੜੀਆਂ ਚਕਾਤਾ ਇਸ ਵਾਰ ਦੀਵਾਲੀ ਨੂੰ ਹੁਣ, ਹਨਾ। ਤੇ ਮੇਰਾ ਫੇਸ ਵੀ ਹੋਰ ਤਰ੍ਹਾਂ ਹੋ ਗਿਆ ਬੁਖਾਰ ਚੜ ਕੇ, ਮੈਨੂੰ ਬੁਖਾਰ ਵੀ ਇੰਨਾ ਜ਼ਿਆਦਾ ਚੜਿਆ। ਤੇ ਪਰਸੋਂ ਜਦੋਂ ਮੈਂ ਨਾ ਸਵੇਰੇ ਜਹਾਰ ਨੂੰ ਸਵੇਰੇ ਉੱਠੀ, ਉੱਠੀ ਨਹੀਂ ਸੀ, ਮੈਂ ਪਈ ਹੋਈ ਸੀ। ਮੈਂ ਇਹਨਾਂ ਨੂੰ ਕਿਹਾ, ਮੈਂ ਦੇਖੋ ਮੈਨੂੰ ਬੁਖਾਰ ਲੱਗਦਾ ਹਨਾ। ਇਹਨਾਂ ਨੇ ਮੈਨੂੰ ਨਾ ਗੋਲੀ ਦੇਤੀ, ਇਹਨਾਂ ਨੂੰ ਪਤਾ ਵੀ ਧਾਰ ਚੋਣੀ ਆ, ਮੁੰਡਾ ਸਕੂਲ ਭੇਜਣਾ, ਪੇਪਰ ਨੇ ਹਨਾ। ਕਹਿੰਦੇ ਲੈ ਗੋਲੀ ਲੈ ਲਾ। ਮੈਂ ਇਹਨਾਂ ਨੂੰ ਕਿਹਾ ਮੈਨੂੰ ਚਾਹ ਕਰਕੇ ਦੇ ਦਿਓ ਹਨਾ। ਇਹਨਾਂ ਨੇ ਮੈਨੂੰ ਚਾਹ ਵੀ ਦੇਤੀ ਕਰਕੇ ਤੇ ਗੋਲੀ ਵੀ ਦੇਤੀ, ਗਰਮ ਪਾਣੀ ਵੀ ਦਿੱਤਾ ਹਨਾ ਬਰਸ਼ ਬਰੁਸ਼ ਕਰਨ ਨੂੰ। ਚਲੋ ਮੈਂ ਉੱਠੀ, ਗੋਲੀ ਲੈ ਕੇ ਮੈਂ ਠੀਕ ਹੋ ਗਈ ਤੇ ਮੈਂ ਜਹਾਰ ਨੂੰ ਸਕੂਲੇ ਭੇਜਿਆ। ਜਹਾਰ ਨੂੰ ਸਕੂਲ ਭੇਜਣ ਤੋਂ ਬਾਅਦ ਮੇਰਾ ਪਹਿਲਾਂ ਚਿੱਤ ਕਰਿਆ ਵੀ ਮੈਂ ਬਾਹਰ ਵਿਹੜਾ ਝਾੜੂ ਲਾ ਦਾਂ ਹਨਾ। ਹੁਣ ਤੁਹਾਨੂੰ ਪਤਾ ਵੀ ਝਾੜੂ ਲੱਗਦਾ ਨਹੀਂ ਚੰਗੀ ਤਰ੍ਹਾਂ ਹਨਾ, ਉਹ ਹੁੰਦਾ ਤਰੇਲ ਗਿਰਦੀ ਆ, ਗਿੱਲਾ ਹੁੰਦਾ। ਤੇ ਫਿਰ ਮੈਂ ਦੇਖਿਆ ਵੀ ਇਹ ਤਾਂ ਗਿੱਲਾ ਜਿਹਾ ਪਿਆ, ਮੈਂ ਅੰਦਰ ਆ ਗਈ। ਅੰਦਰ ਆ ਕੇ ਮੈਂ ਆਪਦਾ ਚਾਹ ਚੂ ਪੀਣ ਲੱਗ ਗਈ ਤੇ ਮੈਂ ਚਾਹ ਉੱਥੇ ਕੁਰਸੀ ਤੇ ਬੈਠ ਕੇ ਚਾਹ ਪੀਂਦੀ ਹੋਈ ਸੀ। ਹਾਏ ਰੱਬਾ, ਮੈਨੂੰ ਇੰਨਾ ਜ਼ਿਆਦਾ ਕੰਬਾ ਲੱਗਿਆ, ਇੰਨਾ ਜ਼ਿਆਦਾ ਕੰਬਾ ਲੱਗਿਆ, ਪਤਾ ਨਹੀਂ ਹੋਇਆ ਕੀ, ਪਤਾ ਨਹੀਂ ਸਮਝ ਨਹੀਂ ਲੱਗੀਗੀ। ਤੇ ਮੈਂ ਨਾ ਪਰਮ ਵੀ ਜਾਗ ਗਿਆ ਸੀਗਾ, ਇਹ ਚਲੇ ਗਏ ਬਾਹਰ। ਮੈਂ ਪਰਮ ਨੂੰ ਕਹਤਾ ਵੀ ਤੇਰੇ ਡੈਡੀ ਨੂੰ ਗੋਹੇ ਦੀਆਂ ਟੋਕਰੀਆਂ ਚੁਕਾ ਦੇ, ਵੀ ਮੇਰੇ ਤੋਂ ਨਹੀਂ ਚੁਕਾਇਆ ਜਾਣਾ, ਮੈਂ ਅੱਜ ਠੀਕ ਨਹੀਂ ਹੈਗੀ। ਤੇ ਇਹ ਚਲੇ ਗਏ ਬਾਹਰ ਤੇ ਮੈਂ ਆਪਦਾ ਇੱਕ ਰਜਾਈ ਚੱਕੀ, ਚੱਕ ਕੇ ਆਪਦਾ ਕੰਬਲ ਲੈ ਕੇ ਲਿਪਟ ਕੇ ਮੈਂ ਰਜਾਈ ਯਾਰ ਕੰਬਲ ਦੇ ਵਿੱਚ ਪੈ ਗਈ। ਜਦੋਂ ਇਹ ਅੰਦਰ ਆਏ ਨਾ, ਇਹਨਾਂ ਡਰ ਕੇ ਦੇਖ ਕੇ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਮੈਨੂੰ ਤਾਂ ਬਹੁਤ ਜ਼ਿਆਦਾ ਕੰਬਾ ਲੱਗਦਾ। ਇਹਨਾਂ ਨੇ ਮੇਰੇ ਉੱਪਰ ਇੱਕ ਰਜਾਈ ਇੱਕ ਕੰਬਲ ਹੋਰ ਦਿੱਤਾ ਤੇ ਮੈਨੂੰ ਦੱਬਿਆ ਘੁੱਟਿਆ ਹਨਾ। ਫੇਰ ਮੈਨੂੰ ਦਵਾਈ ਦਵੂਈ ਦਿੱਤੀ, ਸੇਕ ਸੂਕ ਦਿੱਤਾ ਹਨਾ, ਤਾਂ ਮੈਂ ਮਾੜੀ ਜਿਹੀ ਠੀਕ ਹੋਈ। ਫਿਰ ਮੈਨੂੰ ਡਾਕਟਰ ਦੇ ਲੈ ਕੇ ਗਏ, ਡਾਕਟਰ ਕਹਿੰਦਾ ਬੀਪੀ ਵੀ ਹਾਈ ਆ ਤੇ ਬੁਖਾਰ ਵੀ ਆ। ਫਿਰ ਉਹਦੇ ਕਰਕੇ ਮੇਰੇ ਤੋਂ ਹੁਣ ਮਤਲਬ ਪਰਸੋਂ ਵੀ ਮੈਂ ਉੱਠੀ ਨਹੀਂ ਚੰਗੀ ਤਰ੍ਹਾਂ, ਕੱਲ ਵੀ ਮੈਂ ਸਾਰੀ ਦਿਹਾੜੀ ਪਈ ਰਹੀ, ਕੱਲ ਵੀ ਡਾਕਟਰ ਦੇ ਗਈ।
ਬਾਹਲੀ ਬੁਰੀ ਹਾਲਤ ਹੋਈ ਮੇਰੀ ਜਾਣੀ ਬੁਖਾਰ ਨੇ ਮੈਨੂੰ। ਜਿਹੜੀ ਠੰਡ ਆ ਜਿਹੜੀ ਆਉਂਦੀ ਆਉਂਦੀ ਹੋਈ ਲੱਗ ਗਈ ਜਾਂ ਕਿਵੇਂ ਲੱਗ ਗਈ, ਹੁਣ ਵਿੱਚ ਵਿਚਾਲਾ ਜਿਹਾ ਠੰਡ ਆ ਹਨਾ, ਕਿਉਂਕਿ ਦਸੰਬਰ 20 ਹੋ ਗਈ ਆ ਤੇ ਜੁਝਾਰ ਨੂੰ ਜਿਵੇਂ ਲੱਗੀ ਸੀਗੀ ਉੱਕਣ ਮੈਨੂੰ ਲੱਗ ਗਈ। ਤੇ ਚਲੋ ਹੋਰ ਵਧੀਆ, ਅਸੀਂ ਠੀਕ ਠਾਕ ਆ। ਹੁਣ ਦੇਖਦੇ ਆ ਸਬਜ਼ੀ ਸੁਬਜੀ ਬਣਾਉਣੇ। ਮੇਰਾ ਵੀ ਬਹੁਤ ਬੁਰਾ ਹਾਲ ਸੀ। ਕੱਲ ਮੈਂ ਜਦੋਂ ਡਾਕਟਰ ਦੇ ਗਈ ਨਾ, ਮੈਂ ਡਾਕਟਰ ਨੂੰ ਕਿਹਾ ਵੀ ਮੈਂ ਡਾਕਟਰ ਠੀਕ ਨਹੀਂ ਹੈਗੀ ਹੈ ਨਾ। ਡਾਕਟਰ ਨੇ ਕਿਹਾ ਸੀ ਪਰਸੋਂ ਦਿਖਾ ਜਿਓ, ਮੈਨੂੰ ਕੱਲ੍ਹ ਹੀ ਦੁਬਾਰਾ ਜਾਣਾ ਪੈ ਗਿਆ। ਤੇ ਮੈਂ ਕਿਹਾ ਵੀ ਮੈਂ ਤਾਂ ਠੀਕ ਨਹੀਂ, ਵੀ ਮੇਰੇ ਤਾਂ ਉੱਕਣੇ ਲੱਤਾਂ ਪੇਨ ਕਰਦੀਆਂ ਨੇ, ਪੂਰੀ ਬਾਡੀ ਪੇਨ ਕਰਦੀ ਆ ਨਾ। ਡਾਕਟਰ ਕਹਿੰਦਾ ਤੁਹਾਡੇ ਜਿਹੜੇ ਆ ਨਾ ਠੰਡ ਨਾਲ ਸੈੱਲ ਟੁੱਟ ਗਏ। ਮੈਂ ਕਿਹਾ ਉਹ ਕਿਵੇਂ ਜੁੜਨਗੇ? ਉਹ ਕਹਿੰਦਾ ਰੈਸਟ ਕਰਨੀ ਪਊ। ਮੈਂ ਰੈਸਟ ਨਹੀਂ ਕਰਨੀ, ਮੈਂ ਮਿੱਠੀ ਇਹਨਾਂ ਕੋ ਖੜੀ ਨਹੀਂ ਗੀ। ਮੈਂ ਕਿਹਾ ਮੈਂ ਮੱਝ ਦੀ ਧਾਰ ਚੋਣੀ ਆ ਨਾ। ਕਹਿੰਦਾ ਉਹ ਤਾਂ ਕੰਮ ਤਾਂ ਹੋ ਹੀ ਜਾਣੇ ਨੇ, ਤੁਸੀਂ ਰੈਸਟ ਕਰੋ। ਰੈਸਟ ਕਰਕੇ ਕਿੱਥੇ ਸਰਦਾ ਆਪਣਾ, ਆਪਣਾ ਨਹੀਂ ਸਰਦਾ ਹੈਗਾ। ਮੇਰਾ ਗਲਾ ਵੀ ਦਰਦ ਕਰਦਾ, ਮੈਨੂੰ ਜ਼ੁਕਾਮ ਵੀ ਆ, ਪਰ ਮੈਨੂੰ ਜੁਝਾਰ ਨਾਲੋਂ ਘੱਟ ਜ਼ੁਕਾਮ ਆ। ਜੁਝਾਰ ਨੂੰ ਬਹੁਤ ਜ਼ਿਆਦਾ ਜ਼ੁਕਾਮ ਆ। ਜੁਝਾਰ ਨੂੰ ਮੈਂ ਕਿਹਾ ਵਿਕਸ ਲਾ ਲਾ, ਵਿਕਸ ਲਾ ਲਾ, ਇਹ ਲਾਉਂਦਾ ਨਹੀਂ ਹੈਗਾ। ਨਾਲੇ ਇਹਦੇ ਲੋ ਕੰਬਲ ਦੇ ਵਿੱਚ ਬੈਠਾ ਰਹਿੰਦਾ। ਮੈਂ ਨਾ ਕੱਲ ਗਈ, ਕੱਲ ਮੈਂ ਤੁਹਾਨੂੰ ਦੱਸਾਂ, ਕੱਲ ਮੈਂ ਸੜੀ ਪੂਸੀ ਔਕਣੇ ਬੁਖਾਰ ਚੜੇ ਚੜਾਏ ਨਾ, ਮੈਨੂੰ ਦਰਾਏ ਜਾਣਾ ਪੈ ਗਿਆ। ਮੈਂ ਦੋ ਤਿੰਨ ਕੁ ਕੰਮ ਸੀਗੇ, ਮੈਂ ਉਹ ਕਰਕੇ ਆਈ। ਫਿਰ ਮੈਂ ਨਾ ਇੱਕ ਰਜਾਈ ਕੱਢਣੀ ਸੀ ਇਹਨਾਂ ਦੇ ਡੈਡੀ ਨੂੰ ਨਵੀਂ, ਫਿਰ ਮੈਂ ਆਹ ਲੈ ਕੇ ਆਈ ਰਜਾਈ ਦਾ ਕਵਰ। ਫਿਰ ਮੈਂ ਕਿਹਾ ਇਹ ਰਜਾਈ ਜੁਝਾਰ ਲੈ ਲੂਗਾ। ਉਹਦੇ ਉੱਪਰ ਇਹਨੇ ਸ਼ਾਲ ਪਾ ਲਿਆ ਚਿੱਟਾ, ਉਹ ਸਾਡਾ ਐਕਸਟਰਾ ਸ਼ਾਲ ਆ, ਉੱਪਰ ਲੈਣ ਵਾਸਤੇ ਰੱਖਿਆ ਹੋਇਆ। ਤੇ ਮੈਂ ਕਿਹਾ ਵੀ ਚੱਲ ਆਹ ਰੈੱਡ ਜਿਹਾ ਮੈਂ ਲੈ ਚੱਲਦੀ ਆ। ਕਵਰ ਦਿੱਤਾ ਉਹਨੇ, ਦਿੱਤਾ 250 ਦਾ। ਤੂੰ ਵਧੀਆ ਆ, ਜੁਝਾਰ ਕਹਿੰਦਾ ਨਿੱਘਾ ਆ। ਫਿਰ ਅੱਜ ਮੈਂ ਪੇਟੀ ਚੋਂ ਰਜਾਈ ਕੱਢੀ ਇਹਦੇ ਡੈਡੀ ਨਾਲ ਲਾ ਕੇ ਤੇ ਇਹਦੇ ਉੱਤੇ ਕਵਰ ਚੜਾਤਾ। ਇਹ ਰਜਾਈ ਜੁਝਾਰ ਲਊਗਾ ਤੇ ਮੇਰੀ ਉਹ ਰਜਾਈ ਹੈਗੀ ਤੇ ਇਹਦੇ ਵਾਲੀ ਜੁਝਾਰ ਵਾਲੀ ਰਜਾਈ ਇਹਦਾ ਡੈਡੀ ਲੈ ਲੂਗਾ ਹੁਣ, ਪੁਰਾਣੀ ਰਜਾਈ। ਠੀਕ ਆ ਜੀ, ਤੇ ਹੁਣ ਆਪਾਂ ਚੱਲਦੇ ਆ ਕਿਚਨ 'ਚ, ਦੇਖਦੇ ਆ ਲਾਈਟ ਆ ਗਈ, ਦੇਖਦੇ ਆ ਹੁਣ ਸਬਜ਼ੀ ਕੌਣ ਬਣਾਉਂਦਾ। ਮੈਨੂੰ ਪਤਾ ਇਹ ਸਵੇਰ ਦੇ ਕੀ ਕਹਿੰਦੇ ਫਿਰਦੇ ਆ, ਪੈ ਜਾ ਤੂੰ ਆਰਾਮ ਕਰ ਲਾ, ਪੈ ਜਾ।
ਮੇਰੀ ਜੱਟ
ਮੈਂ ਯਕੀਨ ਮੰਨੋ ਮੈਂ ਅੱਜ ਸਵੇਰੇ ਕੈ ਵਜੇ ਦੀ ਜਾਗਦੀ ਆ ਰਣਜੀਤ ਸਿੰਘ?
2 ਵਜੇ।
2 ਵਜੇ ਦੀ ਨਹੀਂ, ਸਵੇਰੇ 5 ਵਜੇ, 5 ਵਜੇ ਦੀ ਮੈਂ ਉੱਠੀ ਹੋਈ ਆ, ਉਦੋਂ ਦੀ ਹੀ ਕੰਮ ਲੱਗੀ ਹੋਈ ਆ, 5 ਵਜੇ ਦੀ ਹੋਈ।
5 ਵਜੇ ਢਾਲੀ ਤੀ।
ਯਕੀਨ
ਰਜਾਈ ਚ ਪੈ ਕੇ ਮੇਰਾ ਬੀਪੀ ਵੱਧਦਾ।
ਰਜਾਈ 'ਚ ਪੈ ਕੇ ਮੇਰਾ ਸੱਚੀ ਬੀਪੀ ਵੱਧਦਾ ਬਈ, ਮੇਰੇ ਤੋਂ ਨਹੀਂ ਪਿਆ ਜਾਂਦਾ ਹੈਗਾ।
ਬੀਪੀ ਤਾਂ ਉਹਨੇ ਵਧਾਤਾ ਸੀ।
ਬੀਪੀ ਤਾਂ ਉਹਨੇ ਵੀ ਵਧਾਇਆ, ਵੈਸੇ ਵੀ ਮੇਰਾ, ਮੈਂ ਇੰਨਾ ਲੰਬਾ ਸਮਾਂ ਨਹੀਂ ਪੈ ਸਕਦੀ।
ਸੱਦੀ ਨਾ ਸਦਾਈ ਮੈਂ ਲਾੜੇ ਦੀ ਤਾਈ, ਉਹ ਗੱਲ ਉਹਦੀ।
ਹਾਂ, ਉਹ ਕਹਿੰਦਾ ਮੈਂ ਨੇਕ ਸਲਾਹ ਦਿੰਨਾ। ਉਹ ਸਾਨੂੰ ਨਹੀਂ ਭਾਈ ਤੇਰੀ ਨੇਕ ਨਾ ਫੇਕ ਸਲਾਹ, ਹਾਂ, ਕਿਤੇ ਹੋਰ ਜਾ ਕੇ ਦੇ।
ਤੂੰ ਹੋਰ ਜਾ ਕੇ ਕਿਤੇ ਵਗ ਜਾ।
ਤੇਰੇ ਉੱਤੇ ਕੀ ਬੀਤਣ, ਅਸੀਂ ਸਲਾਹ ਦੇ ਦਾਂਗੇ।
ਹਾਂ, ਗੱਲ ਤਾਂ ਸਹੀ ਆ। ਤੇਰੇ ਜੋ ਸਾਡੇ ਨਾਲ ਹੁੰਦਾ ਨਾ ਉਹ ਤੇਰੇ ਨਾਲ ਹੋਵੇ, ਫਿਰ ਤੈਨੂੰ ਪਤਾ ਲੱਗੇ, ਫਿਰ ਤੈਨੂੰ ਕੋਈ ਸਲਾਹ ਦੇਵੇ, ਫਿਰ ਤੈਨੂੰ ਪਤਾ ਲੱਗੇ ਵੀ ਸਲਾਹ ਲਈ ਦੀ ਆ ਜਾਂ ਦਈ ਦੀ ਆ ਜਾਂ ਕਿਸੇ ਦੀ ਮੰਨੀ ਦੀ ਆ ਜਾਂ ਨਹੀਂ ਮੰਨੀ ਦੀ। ਸਾਡੀ ਲਾਈਫ ਆ।
ਨਾ ਘਰੇ ਸਕੂਟਰ ਤੀ ਚੱਲਦਾ ਹੈ, ਨਾ ਕੋਈ ਹੋਰ ਸੰਦ ਠੀਕ ਹੈ, ਇੱਕ ਸਾਈਕਲ ਤੀ। ਸਾਈਕਲ ਤੇ ਹੀ ਲੋਹਾ ਢੋਇਆ, ਸਾਈਕਲ ਤੇ ਹੀ ਨਲਕਾ ਲਵਾਇਆ, ਸਾਈਕਲ ਤੇ ਹੀ ਮਿਸਤਰੀਆਂ ਕੋ ਜਾਣਾ, ਸਾਈਕਲ ਤੇ ਹੀ ਸਾਰਾ ਕੰਮ ਕਰਿਆ। ਤੇਰੇ ਵਰਗਾ ਆ ਕੇ ਇੱਥੇ ਭੌਂਕਣ ਲੱਗ ਜਾਂਦਾ ਆਈ ਆਈ ਆਈ।
ਇੰਨੀ ਠੰਡ ਦੇ ਵਿੱਚ।
ਹੋਰ ਵੀ ਭੈਣ ਭਾਈ ਨੇ ਜਿਹੜੇ ਸਹੀ ਕਮੈਂਟ ਕਰਦੇ ਨੇ, ਰਾਏ ਸਹੀ ਦਿੰਦੇ ਨੇ। ਇਹ ਬੋਲਣ ਦਾ ਕਿਸੇ ਨੂੰ ਸ਼ੌਂਕ ਨਹੀਂ ਹੁੰਦਾ, ਜਿਹਦੇ ਤਨ ਲੱਗੀ ਆ ਉਹਨੂੰ ਇਹ ਜੇ ਪਤਾ।
ਤੇਰੇ ਉੱਤੇ ਜੀ ਅਜੇ ਬੀਤਿਆ ਨਹੀਂ ਹੋਣਾ ਕੁਛ, ਜਿੱਦਣ ਬੀਤਣਾ ਤੈਨੂੰ ਉਦਣ ਪਤਾ ਲੱਗਣਾ।
ਉਦਣ ਪਤਾ ਲੱਗਣਾ। ਸਾਨੂੰ ਵੀ ਨਹੀਂ ਸੀ ਪਹਿਲਾਂ ਪਤਾ, ਅਸੀਂ ਵੀ ਇੱਕਣੇ ਹੀ ਬਸ ਇਕੱਠ 'ਚ ਕੰਮ ਕਰਦੇ ਫਿਰੀ ਜਾਣਾ ਨਾ।
ਅਸੀਂ ਕਹਿਣਾ ਵੀ ਚੱਲ ਕੋਈ ਨਾ, ਸਾਡਾ ਹੀ ਆ।
ਨਾ ਦੇਹ ਦੇਖੀ, ਨਾ ਆਪਦਾ ਜਵਾਕ ਦੇਖਿਆ, ਭੋਰਾ ਭਰ ਜਵਾਕ। ਮੈਂ ਇਹ ਨਹੀਂ ਸੀ ਹੁੰਦਾ ਵੀ ਮੇਰਾ ਜਵਾਕ ਆ ਵੀ ਇਹਨੂੰ ਮੈਂ ਚੱਕਾਂ। ਰਾਮ ਨਾਲ ਉਹਨੇ ਜਿਹੜੀ ਉਹ ਲੜਦੀ ਐ ਐਨਕੋ ਜੀ, ਰਾਮ ਨਾਲ ਉਹਨੇ ਰਜਾਈ 'ਚ ਲੈ ਕੇ ਬੈਠੀ ਰਹਿਣਾ। ਮੇਰੇ ਵਰਗੀ ਨੇ ਐ ਜੀ ਠੰਡ 'ਚ ਕੱਪੜੇ ਧੋਈ ਜਾਣੇ, ਐ ਜੀ ਠੰਡ 'ਚ ਭਾਂਡੇ ਮਾਂਜੀ ਜਾਣੇ ਹੈ ਸਾਰੇ ਟੱਬਰ ਦੇ। ਨਿਆਣਾ ਮੇਰੇ
ਅਸਲ ਵਿੱਚ ਰੇਸਟ ਤੈਨੂੰ ਕਰਨੀ ਚਾਹੀਦੀ ਸੀ ਕਰੀ ਮੈਨੂੰ।
ਹਾਂ, ਨਿਆਣਾ ਮੇਰੇ ਜੰਮਿਆ ਸੀ ਕਿ ਉਹਦੇ ਜੰਮਿਆ ਸੀ? ਸਾਡੇ ਫੋਨ ਨਹੀਂ ਸੀ ਹੁੰਦਾ ਲੈਂਡਲਾਈਨ। ਜਦੋਂ ਅਸੀਂ ਇਕੱਠ 'ਚ ਸੀਗੇ ਉਧਰ, ਜੇ ਪਰਮ ਆਪਣਾ ਨਿੱਕਾ ਜਿਹਾ ਸੀਗਾ, ਜਦੋਂ ਮੈਂ ਉੱਥੋਂ ਲੈ ਕੇ ਆ ਗਈ ਨਾ ਨਾਨੀ ਦੇ, ਤਾਂ ਹੌਲ ਉੱਠਦੇ ਹੀ ਨੇ ਹਨਾ, ਵੀ ਮੈਂ ਦੋ ਤਾਂ ਵੀ ਮੈਂ ਨਾ ਲਸਣ ਕੀ ਭਾਲਦਾ ਭਾਈ।
ਲਸਣ ਲਸਣ ਵੀ ਚਾਹੀਦਾ।
ਉਹਨਾਂ ਨੇ ਨਾ ਫੋਨ ਕਰ ਲਿਆ ਸਾਡੇ ਗੁਆਂਢੀਆਂ ਦੇ ਘਰੇ, ਉਹਨਾਂ ਦੇ ਲੈਂਡਲਾਈਨ ਸੀਗਾ, ਸਾਡੇ ਹੈ ਨਹੀਂ ਸੀਗਾ। ਤੇ ਮੇਰੀ ਮੰਮੀ ਨੇ ਫੋਨ ਕਰ ਲਿਆ ਵੀ ਮੇਰੀ ਕੁੜੀ ਨਾਲ ਮੇਰੀ ਗੱਲ ਕਰਾ ਦਿਓ ਹਨਾ, ਵੀ ਇੰਨੇ ਦਿਨ ਹੋ ਗਏ ਮੈਂ ਗੱਲ ਨਹੀਂ ਕਰੀ ਹੈਗੀ, ਜੀ ਤਾਂ ਕਰਦਾ ਹੀ ਆ। ਭਾਈ ਉਹਨਾਂ ਦੇ ਘਰੋਂ ਸੁਨੇਹਾ ਆਇਆ ਵੀ ਆਂਟੀ ਤੁਹਾਡਾ ਫੋਨ ਆਇਆ ਹਨਾ,
ਮੈਮ ਆਇਲ ਕਿੰਨਾ ਡਾਲਣਾ ਹੈਗਾ?
ਆਲ ਡਾਲ ਲਓ ਇੱਕ ਕੜਛੀ। ਤੇ ਮੈਂ ਆਖਿਆ ਵੀ ਚੱਲ ਮੈਂ ਚਲੀ ਗਈ ਫੋਨ ਸੁਣਨਾ ਨਾ, ਮੇਰੇ ਨਾਲ ਪਤਾ ਨਹੀਂ ਬੀਬੀ ਗਈ, ਪਤਾ ਨਹੀਂ ਇਹ ਗਿਆ, ਪਤਾ ਨਹੀਂ ਕੌਣ ਗਿਆ ਹਨਾ, ਖਾਲੀ ਉਹੀ ਗਈ ਹੋਣੀ ਐ ਐਨਕੋ ਜੀ, ਉਹੀ ਪ੍ਰਧਾਨ ਸੀਗੀ, ਉਹੀ ਗਈ ਸੀਗੀ ਸ਼ਾਇਦ। ਭਈ ਅਸੀਂ ਚਲੀਆਂ ਗਈਆਂ ਫੋਨ ਸੁਣਨਾ ਨਾ, 2 ਮਿੰਟ ਬੈਠੀਆਂ, ਵੇਟ ਕੀਤਾ, ਉਹਨਾਂ ਨੂੰ ਕਿਹਾ ਵੀ 5 ਮਿੰਟ ਬਾਅਦ ਫੋਨ ਕਰਿਓ। ਫੋਨ ਆ ਗਿਆ, ਅਸੀਂ ਗੱਲ ਕਰੀ। ਤੇ ਮੇਰੀ ਮੰਮੀ ਨੇ ਪਤਾ ਮੇਰਾ ਪੁੱਤ ਕੀ ਕਰਦਾ ਸੀ? ਮੈਂ ਕਿਹਾ ਮੰਮੀ ਕੱਪੜੇ ਧੋਂਦੇ ਸੀ। ਹਾਂ, ਮੇਰੀ ਮੰਮੀ ਕਹਿੰਦੀ ਬੂ ਇਹੋ ਜਿਹੀ ਠੰਡ 'ਚ ਕੱਪੜੇ, ਜਵਾਕ ਬਿਮਾਰ ਕਰਨਾ ਤੈਂ। ਮੈਂ ਕਿਹਾ ਮੰਮੀ ਕਿਉਂ, ਕੀ ਗੱਲ ਹੋ ਗਈ? ਲੈ ਕਹਿੰਦੇ ਅਸੀਂ ਰਜਾਈਆਂ 'ਚ ਬੜੇ ਬੈਠੇ ਕੰਬਲਾਂ 'ਚ, ਤੂੰ ਕੱਪੜੇ ਧੋਣੀ ਆ। ਮੈਂ ਕਿਹਾ ਮੈਂ ਪੇਕੇ ਘਰ ਨਹੀਂ ਹੈਗੀ, ਮੈਂ ਸਹੁਰੇ ਘਰ ਆ। ਮੈਂ ਕਿਹਾ ਮੈਂ ਆਪਦੇ ਇੱਥੇ ਹੀ ਆ, ਇੱਥੇ ਮੈਨੂੰ ਕੱਪੜੇ ਧੋਣੇ ਹੀ ਪੈਣੇ ਨੇ ਮਾਂ ਮੇਰੀਏ। ਹੈ ਮੰਮੀ ਕਹਿੰਦਾ ਹਾਏ ਨਾ ਪੁੱਤ ਬਿਮਾਰ ਹੋ ਜਾਏਗੀ, ਮੁੰਡਾ ਬਿਮਾਰ ਹੋ ਜੂ। ਮੈਂ ਇੱਥੇ ਨਹੀਂ ਮੁੰਡਾ ਮਾਂਡਾ ਮੇਰੇ ਕੋਲੇ। ਕਹਿੰਦਾ ਕਿਹਦੇ ਕੋਲ ਆ? ਮੈਂ ਕਿਹਾ ਉਹ ਤਾਂ ਕਿਸੇ ਹੋਰ ਕੋਲੇ ਰਹਿੰਦਾ। ਮੈਂ ਕਿਹਾ ਮੁੰਡਾ ਮਾਂਡਾ ਨਹੀਂ ਮੇਰੇ ਕੋਲੇ।
ਐਕਸਚੇਂਜ ਹੋ ਗਿਆ ਸੀ, ਐਕਸਚੇਂਜ।
ਹਾਂ, ਬਹੁਤ ਕੁਝ ਦੇਖਿਆ ਹੋਇਆ ਹੈ ਜੀ ਠੰਡ 'ਚ। ਅਣਜੰਮੀ ਲਾਦ ਦੇ ਕੱਪੜੇ ਵੀ ਧੋਤੇ ਨੇ, ਅਣਜੰਮੀ ਲਾਦ ਦੇ ਭਾਂਡੇ ਵੀ ਮਾਂਜੇ ਨੇ, ਠੀਕ ਆ।
ਇਹਦੇ ਵਰਗੇ ਆ ਜਾਂਦੇ ਨੇ, ਤੁਸੀਂ ਐਚਾ ਨਾ ਬੋਲੋ, ਤੁਸੀਂ ਐਦਾਂ ਨਾ।
ਹਾਂ, ਉਹ ਆ ਕੇ ਹਰਜਿੰਦਰ ਸਿੰਘ ਆ ਕੇ ਕਹਿੰਦਾ ਤੁਸੀਂ ਲੋਕਾਂ ਨੂੰ ਦੱਸ ਕੇ ਤੁਹਾਨੂੰ ਕੀ ਫਾਇਦਾ, ਤੈਨੂੰ ਕਮੈਂਟ ਕਰਕੇ ਕੀ ਫਾਇਦਾ, ਚੱਲ ਤੂੰ ਮੈਨੂੰ ਦੱਸ। ਹੈ ਮੈਨੂੰ ਤਾਂ ਫਾਇਦਾ ਹੋਵੇ ਨਾ ਹੋਵੇ, ਠੀਕ ਆ, ਤੂੰ ਦੱਸ ਵੀ ਸੋਸ਼ਲ ਮੀਡੀਆ ਤੇ ਆ ਕੇ ਕਮੈਂਟ ਕਰਦਾ। ਇੱਕ ਤੇਰੇ ਵਰਗੀ ਭੇਡ ਪਹਿਲਾਂ ਵੀ ਉੱਠੀ ਸੀਗੀ, ਮੇਰੇ ਕੋਲ ਤਾਂ ਵਾਧੂ ਆਉਂਦੀਆਂ ਨੇ ਇਹੋ ਜਿਹੀਆਂ ਭੇਡਾਂ। ਇੱਕ ਪਹਿਲਾਂ ਵੀ ਉੱਠੀ ਸੀ, ਕਹਿੰਦੀ ਇਹੋ ਜਿਹੀ ਅੱਗ ਤਾਂ ਕਹਿੰਦੀ ਘਰ ਘਰ ਆ। ਫਿਰ ਮੈਂ ਕੀ ਕਰਾਂ ਜੇ ਘਰ ਘਰ ਆ, ਕੋਈ ਹੋਊ ਜਿਹੜਾ ਦੱਬ ਕੇ ਬਹਿ ਜੂ, ਮੈਂ ਦੱਬ ਕੇ ਬੈਠਣ ਵਾਲਿਆਂ ਚੋਂ ਨਹੀਂ ਹੈਗੀ, ਠੀਕ ਆ। ਮੈਂ ਤਾਂ ਦੱਸੂਗੀ।
ਸਭ ਕੇ ਘਰ ਦੀ ਡਿਫਰੈਂਟ ਡਿਫਰੈਂਟ ਸਟੋਰੀ ਆ, ਅਗਲਿਆਂ ਦੀ ਆਪਦੀ ਆਪਦੀ ਲਾਈਫ ਜਿੱਦਾਂ ਮਰਜ਼ੀ ਕਰੇ,
ਹਾਂ ਹਾਂ, ਹਰੇਕ ਬੰਦੇ ਦਾ ਜਿਉਣ ਦਾ ਢਾਂਚਾ ਅਲੱਗ ਹੁੰਦਾ।
ਆਪਦਾ ਆਪਦਾ ਵਾ।
ਸਬਜ਼ੀ ਜਿਵੇਂ ਹੁਣ ਅਸੀਂ ਗਾਜਰਾਂ ਦੀ ਬਣਾਉਣ ਲੱਗੇ ਆ,
ਅਸੀਂ ਜੋ ਮਰਜ਼ੀ ਪਾਈਏ ਉਹ ਚ।
ਹਰੇਕ ਬੰਦੇ ਦਾ ਅਲੱਗ ਟੇਸਟ ਆ, ਹਰੇਕ ਬੰਦੇ ਦੀ ਅਲੱਗ ਲਾਈਫ ਆ, ਹਰੇਕ ਬੰਦੇ ਦਾ
ਅਗਲਾ ਕਹਿੰਦਾ ਕਾਮਯਾਬ ਮੈਂ ਕਿੱਥੋਂ ਹੋਇਆ, ਹਰੇਕ ਬੰਦਾ ਸਟੋਰੀ ਦੱਸਦਾ, ਕੋਈ ਐਕਟਰ ਆ, ਕੋਈ ਗਾਉਣੇ ਵਾਲਾ, ਕੋਈ ਆਮ ਬੰਦਾ, ਜਿਹਨੂੰ ਮੌਕਾ ਮਿਲ ਗਿਆ ਕੈਮਰੇ ਸਾਹਮਣੇ ਆ ਕੇ ਉਹ ਜ਼ਰੂਰ ਦੱਸਦਾ।
ਹਾਂ, ਉਹ ਤਾਂ ਬੋਲੂਗਾ ਹੀ ਬੋਲੂਗਾ।
ਕੱਲ ਨਾ ਹੁਣ ਜਿਹੜਾ ਕਮੈਂਟ ਕਰਦਾ ਹਰਜਿੰਦਰ ਸਿੰਘ ਕਿ ਤੈਨੂੰ ਚਾਰ ਬੰਦੇ ਦੇਖਦੇ ਨੇ, ਤੂੰ ਵੀ ਤਾਂ ਉਹ ਦੱਸੇਗਾ ਹੀ, ਤੂੰ ਦੱਸਣੇ ਆਉਣਾ ਸਾਨੂੰ।
ਹਾਂ ਹਾਂ, ਨਹੀਂ, ਸੋਸ਼ਲ ਮੀਡੀਆ ਤੇ ਕਮੈਂਟ, ਆਪਣੀ ਵੀਡੀਓ ਤੇ ਕਮੈਂਟ ਕਰਦਾ, ਫਿਰ ਜੇ ਕਿਸੇ ਨੇ ਉਹਨੂੰ ਰਿਪਲਾਈ ਕਰਤਾ, ਫਿਰ ਦੁਬਾਰਾ ਰਿਪਲਾਈ ਕਰਨਾ ਆਉਂਦਾ, ਦੁਬਾਰਾ ਰਿਪਲਾਈ, ਉਹ ਵੀ ਸੋਸ਼ਲ ਮੀਡੀਆ ਹੀ ਆ।
ਹਾਂ ਵੀ ਕੋਈ
ਹੁਣ ਸਿੱਧੂ ਨੇ ਆਪਦੀ ਦਾਦੀ ਦਾ ਨਾਮ ਲਿੱਤਾ, ਜੇ ਉਹਨੇ ਕਾਮਯਾਬ ਕੀਤਾ ਤਾਂ ਉਹਦਾ ਨਾਮ ਲਿੱਤਾ ਹੈ।
ਬੋਲ ਕੇ ਦੱਸਦਾ, ਕੋਈ ਗਾ ਕੇ ਦੱਸਦਾ।
ਹੋਰ ਗਾਉਣੇ ਵਾਲਿਆਂ ਦੇ ਵੀ ਦਾਦੀਆਂ ਨੇ, ਪੜਦਾਦੇ ਨੇ, ਕਦੇ ਕਿਸੇ ਨੇ ਨਾਮ ਲਿੱਤਾ?
ਇਹ ਜਿਹੜਾ ਬੰਦਾ
ਟਮਾਟਾ ਵੀ ਪਾ ਦਈਏ?
ਕੋਈ ਵੀ ਨਹੀਂ ਲੈਂਦਾ।
ਹੈ, ਹੋਰ ਕੀ, ਗਾਜਰਾਂ ਕੀ ਕਹਿੰਦੀਆਂ ਨੇ, ਸਾਡੇ ਵਿੱਚ ਟਮਾਟਰ ਨਾ ਵਾੜਿਓ।
ਟਮਾਟਾ ਉਹ ਯਾਰ
ਤੇ ਚਲੋ ਜੀ, ਦੇਖੀਏ ਕੀ ਕਰੀਏ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਹੁਣ ਦੇਖੋ, ਦੋ ਬੰਦੇ ਤਿੰਨ ਅਸੀਂ ਲੱਗੇ ਹੋਏ ਆ ਕਿਚਨ 'ਚ, ਅਸੀਂ ਲੱਗੇ ਹੋਏ ਆ।
ਇੱਧਰ ਆ ਜਾ।
ਤੇ ਇਹ ਵੀਡੀਓ ਮੈਂ ਇਟਾਲੀਅਨ ਡਿਸ਼ ਲੱਗਦਾ, ਇਟਾਲੀਅਨ ਡਿਸ਼ ਤਾਂ ਇਧਰੋਂ ਵਿਊ ਵਾਲਾ ਘੈਂਟ ਆਉਂਦਾ, ਦੇਖੋ ਕਿੰਨਾ ਸੋਹਣਾ ਕਿਚਨ ਲੱਗਦਾ ਆਪਣਾ।
ਇਟਾਲੀਅਨ ਡਿਸ਼, ਇਟਾਲੀਅਨ।
ਇੱਥੋਂ ਖੜ ਕੇ ਮੈਂ ਕਦੇ ਵੀਡੀਓ ਨਹੀਂ ਬਣਾਈ।
ਤਾਂ ਹੀ ਤਾਂ ਸਰੀਕਾ ਭਮੂਕੇ ਨਿਕਲ।
ਉਰਨ ਨੂੰ ਆਇਓ, ਉਰਨ ਨੂੰ ਆਇਓ। ਤਾਂ ਹੀ ਤਾਂ ਭਮੂਕੇ ਨਿਕਲਦੇ ਨੇ। ਕਿੱਥੇ ਖੋਲੀ 'ਚ ਭਾਂਡੇ ਰੱਖੇ ਸੀ, ਕਿੱਥੇ ਅੱਜ ਸ਼ੀਸ਼ਿਆਂ 'ਚ ਪਏ ਨੇ। ਜੇ ਆ
ਕਿੱਥੇ ਅੱਜ ਗੈਸ ਤੇ ਸਬਜ਼ੀ ਬਣ ਰਹੀ ਨਹੀਂ, ਇੰਡਕਸ਼ਨ ਤੇ ਬਣਦੀ।
ਇੱਥੇ ਜਿੱਥੇ ਮੈਂ ਖੜੀ ਆ, ਇੱਥੇ ਸਾਡਾ ਚੁੱਲ੍ਹਾ ਹੁੰਦਾ ਸੀ। ਇੱਥੋਂ ਚੁੱਲ੍ਹਾ ਚੱਕ ਕੇ ਹੋ ਤੇ ਬਾਹਰ ਲੈ ਕੇ ਗਏ ਆ, ਇੱਥੇ ਲੈਂਟਰ ਪਾਇਆ, ਤਾਂ ਅਸੀਂ ਇੱਥੇ ਹੁਣ ਇੰਨਾ ਸੋਹਣਾ ਕਿਚਨ ਬਣਾਇਆ, ਇੰਨਾ ਸੋਹਣਾ ਘਰ ਬਣਾਇਆ, ਮਿਹਨਤ ਕਰੀ ਆ। ਹੈ ਜੇ ਕੋਈ ਮੇਰੀ ਥਾਂ ਤੇ, ਮੈਂ ਮੰਨਦੀ ਆ ਵੀ ਮੇਰੀ ਥਾਂ ਤੇ ਜੇ ਕੋਈ ਹੋਰ ਜਨਾਨੀ ਹੁੰਦੀ ਨਾ, ਝੋਲਾ ਚੱਕਦੀ ਪੇਕੇ ਜਾ ਵੜਦੀ ਵੀ ਇਹੋ ਜਿਹਾ ਕੀ ਕਣੇ ਟੱਬਰ 'ਚ ਮੈਂ ਨਹੀਂ ਕੱਟਦੀ। ਹੈ ਸੁੱਤੇ ਉੱਠਦਿਆਂ ਨੂੰ ਐਡਾ ਢੇਰ ਭਾਂਡਿਆਂ ਦਾ ਲੱਗਿਆ ਹੁੰਦਾ ਸੀ। ਚਾਹ ਦਾ ਗਲਾਸ ਪੀਣਾ ਬਾਅਦ 'ਚ, ਰੱਖਣਾ ਪਹਿਲਾਂ, ਭਾਂਡੇ ਮਾਂਜਣੇ ਠੰਡੇ ਪਾਣੀ ਨਾਲ। ਤੇ ਫੇਰ ਆਪਦਾ ਬੱਚਾ ਭੋਰਾ ਬਲੂਰ ਸੀਗਾ, ਭੋਰਾ ਕੁ ਛੋਟਾ ਜਿਹਾ ਸੀ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸੇ ਦਿੱਤਾ, ਦੂਜਿਆਂ ਦੇ ਹੇੜਾਂ ਦੇ ਹੇੜ, ਜਿਹੜੇ ਰਾਤ ਨੂੰ ਕੱਪੜੇ ਪਾਤੇ ਤੜਕੇ ਲਾਹ ਸਿੱਟਣੇ ਨੇ ਧੋ ਦੋ। ਤੇ ਕੀ ਬਣ ਗਿਆ ਉਹਨਾਂ 'ਚ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈ।
ਕੰਮ ਵਾਲੀ ਲੈ ਕੇ ਆਂਦੀ ਹੋਈ ਸੀ ਨਾ, ਤਾਂ ਹੀ ਤਾਂ ਮੁੱਲ ਦਿੱਤਾ ਸੀ।
ਗੱਲ ਤਾਂ ਸਹੀ ਹੈ, ਕੰਮ ਵਾਲੀ ਲਿਆਂਦੀ ਹੋਈ ਸੀਗੀ।
ਮੈਂ ਕਿਹਾ ਦੁਖੀ ਹੋ ਕੇ ਚਲੀ ਜਾਊ।
ਹਾਂ ਵੀ
ਆ ਤੋਤੀਆਂ
Yes bro.
ਦੁਖੀ ਹੋ ਕੇ ਚਲੀ ਜਾਊਗੀ ਆਪੇ ਹੀ, ਪਰ ਆਪਾਂ ਗਏ ਨਹੀਂ ਭਾਈ। ਮਾਂ ਪਿਓ ਇੱਕ ਵਾਰੀ ਮਸਾਂ ਵਿਆਹ ਕੇ ਤੋਰਦਾ, ਦੁਬਾਰਾ ਦੁਬਾਰਾ ਕਿੱਥੇ। ਤੇ ਚਲੋ ਅੱਜ ਤਾਂ ਤੁਹਾਨੂੰ ਮੈਂ ਦੱਸਤਾ, ਹੁਣ ਮੈਂ ਕੱਲ ਨੂੰ ਆ ਦਿਲ ਮੈਂ ਕੇਸੀ ਨਹਾ ਲਈ, ਮੈਨੂੰ ਤਾਂ ਨਹਾ ਕੇ ਸੁਰਤ ਆਉਂਦੀ ਆ, ਕਿਉਂਕਿ ਮੈਂ ਪਰਸੋਂ ਦੀ ਨਹਾਤੀ ਹੋਈ, ਕੱਲ ਨਹਾਈ ਨਹੀਂ ਸੀਗੀ। ਅੱਜ ਮੈਂ ਆਪਦਾ ਨਹਾਤੀ ਤੇ ਬਸ ਦਿਨ ਚੜਦਾ।
ਉਹ ਚ ਸੇਕ ਠੀਕ ਆ
ਅੱਗ ਹੋਰ ਉਹ ਚ ਅੱਗ ਹੈਗੀ ਆ, ਮੈਂ ਤਾਂ ਬੈਠੀ ਨਹੀਂ ਹੈਗੀ।
ਹੂੰ।
ਮੈਂ ਕਿਹਾ ਮੈਨੂੰ ਕਹੋਗੇ ਬਹਿ ਗਈ ਆਰਾਮ ਨਾਲ, ਅੱਗ ਤਾਂ ਹੈਗੀ ਆ।
ਚੱਲ ਲੈ ਭਾਈ ਹੁਣ ਆਪਣੀ ਮਰਜ਼ੀ।
ਹਜ਼ਾਰ ਵੀ ਨਹੀਂ ਬੈਠੇ, ਹਜ਼ਾਰ ਦਰਵਾਜ਼ਾ ਭੇੜ ਲਾ ਕਮਰੇ ਦਾ, ਠੀਕ ਆ। ਤੇ ਆਪਾਂ ਹੁਣ ਆਹ ਵਾਲੀ ਵੀਡੀਓ the and ਇੱਥੇ ਕਰਦੇ ਆ, ਠੀਕ ਆ। ਕੱਲ ਨੂੰ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।
ਤੇ ਓਕੇ ਬਾਏ, ਗੁੱਡ ਨਾਈਟ। 7 ਵੱਜ ਗਏ, ਹੁਣ ਖਾਣਾ ਖੁਣਾ ਬਣਾ ਲਈਏ।
ਸਾਰੇ ਜਾਣੇ ਆਹ ਕੀ ਹੋਇਆ ਹੈ?
ਤੇ ਮੈਂ ਤੇ ਸਾਰੇ ਜਾਣੇ ਕਮੈਂਟਸ ਕਰਿਆ ਕਰੋ। ਕੀ ਹੋਇਆ? ਉਹ ਤਾਂ ਹਰਾ ਆ, ਬੀ ਹਰੇ ਨੇ ਉਹਦੇ। ਠੀਕ ਹੈ ਜੀ, ਸਾਰੇ ਜਾਣੇ ਬਹੁਤ ਪਿਆਰੇ ਪਿਆਰੇ, ਜਿੱਦਾਂ ਮੇਰੇ ਸਾਰੇ ਭੈਣ ਭਰਾ ਹੁਣ ਕਮੈਂਟਸ ਕਰਦੇ ਆ, ਐਦਾਂ ਹੀ ਕਰਿਆ ਕਰੋ, ਠੀਕ ਹੈ ਜੀ? ਬਹੁਤ ਵਧੀਆ ਲੱਗਦਾ ਤੁਹਾਡੇ ਕਮੈਂਟਸ ਪੜ੍ਹ ਕੇ। ਤੇ ਇੱਕ ਮਿੰਟ ਸੱਚੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।